ਸ਼ਬਦ ਦੇ ਅਰਥ ਬਦਲ ਜਾਂਦੇ ਨੇ, ਇੱਕ ਦੇ ਅਰਥ ਨਹੀਂ ਬਦਲਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਬਹੁਤ ਸ਼ਬਦ ਆਉਣਗੇ, ਆਪਾਂ ਦੋ ਤਿੰਨ ਉਦਾਹਰਨਾਂ ਲੈਣੀਆਂ, ਬਾਕੀ ਤੁਸੀਂ ਆਪੇ ਜਦੋਂ ਸਹਿਜ ਪਾਠ ਪੜ੍ਹੋਗੇ ਨਾ, ਤੁਹਾਡੇ ਸਾਹਮਣੇ ਸਾਰਾ ਕੁਝ ਆਉਣ ਲੱਗ ਪੈਣਾ। ਰਹਿਰਾਸ ਸਾਹਿਬ ਦਾ ਪਾਠ ਹੁਣੇ ਤੁਸੀਂ ਕੀਤਾ ਜਾਂ ਸੁਣਿਆ ਹੋਵੇਗਾ ਜਾਂ ਰੋਜ਼ ਸੁਣਦੇ ਹੋ, ਉਹਦੇ ਵਿੱਚ ਇੱਕ ਸ਼ਬਦ ਆਉਣਾ, ਤੇਰੇ ਭਗਤ ਤੇਰੇ ਭਗਤ। ਉਹਦੇ ਵਿੱਚ ਤੇਰੇ ਭਗਤ ਤੇਰੇ ਭਗਤ ਸਾਲਾਹਨ ਤੁਧ ਜੀ। ਉੱਥੇ ਪੜ੍ਹਿਆ ਕੀ ਆਪਾਂ? ਭਗਤ, ਭੱਬਾ ਗੱਗਾ ਤੱਤਾ ਭਗਤ। ਇਹਦੇ ਅਰਥ ਕੀ ਹੈ? ਬਹੁ ਬਚਨ, ਬਹੁਤੇ ਭਗਤ। ਇੱਕ ਪੜ੍ਹੋਗੇ ਨਾਲ ਹੀ ਤੁਸੀਂ ਉਸੇ ਸ਼ਬਦ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਹੁਣ ਕਿਹਾ ਤੇਰੀ ਭਗਤ ਤੇਰੇ ਭਗਤ, ਪੜ੍ਹਿਆ ਆਪਾਂ ਭਗਤ ਹੀ ਹੈ, ਪਰ ਜਦੋਂ ਤੇਰੀ ਭਗਤ ਆਇਆ ਉਹ ਭਗਤ ਦੇ ਅਰਥ ਬਦਲ ਗਏ। ਪਹਿਲੇ ਭਗਤ ਦੇ ਅਰਥ ਭਗਤੀ ਕਰਨ ਵਾਲੇ, ਦੂਜੇ ਭਗਤ ਦੇ ਅਰਥ ਕੱਲੀ ਭਗਤੀ, ਕਿ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, waheguru ਤੇਰੀ ਭਗਤੀ ਦੇ ਭੰਡਾਰ ਭਰੇ ਪਏ ਨੇ। ਉੱਥੇ ਭਗਤ ਦੇ ਅਰਥ ਭਗਤੀ, ਕਿਉਂਕਿ ਤੱਤੇ ਨੂੰ ਸਿਹਾਰੀ ਹੈ। ਪਹਿਲੇ ਭਗਤ ਦੇ ਅਰਥ ਬਹੁਤੇ ਭਗਤ, ਭਗਤੀ ਕਰਨ ਵਾਲੇ, ਨਾਮ ਜਪਣ ਵਾਲੇ। ਅੱਖਰ ਇੱਕੋ ਹੀ ਹੈ, ਅਰਥ ਬਦਲ ਗਏ। ਇਸ ਲਈ ਇੱਕ ਈੜੀ ਨੂੰ ਸਿਹਾਰੀ ਕੱਕਾ ਇੱਕ ਨਹੀਂ ਲਿਖਿਆ, ਏਕਾ ਲਿਖ ਦਿੱਤਾ ਸੰਖਿਆ ਵਾਲਾ, ਤਾਂ ਜੋ ਅਰਥ ਨਾ ਬਦਲਣ, ਸਦਾ ਹੀ ਨਵੇਂ ਰਹਿਣ, ਇੱਕ ਅਟਲ ਰਹਿਣ। ਜਿਹਦੇ ਅਰਥ ਤਬਦੀਲ ਹੁੰਦੇ ਰਹਿਣ ਉਹ ਚੀਜ਼ਾਂ ਪੁਰਾਣੀਆਂ ਹੋ ਸਕਦੀਆਂ। ਹੋਰ ਸੁਣਿਓ, ਸ਼ਬਦ ਦੇ ਅਰਥ ਹੀ ਬਦਲ ਜਾਂਦੇ ਨੇ। ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ, ਉਹਦੇ ਵਿੱਚ ਸ਼ਬਦ ਦਾ ਅਰਥ ਕੱਲਾ ਸ਼ਬਦ ਨਹੀਂ ਹੈ। ਆਪਾਂ ਕਹਿੰਦੇ ਹਾਂ ਸ਼ਬਦ ਸੁਣਾਓ, ਗੁਰੂ ਦੀ ਬਾਣੀ, ਸ਼ਬਦ ਦਾ ਅਰਥ ਉਪਦੇਸ਼, ਸ਼ਬਦ ਦਾ ਅਰਥ ਗੁਰੂ ਦੀ ਬਾਣੀ। ਪਰ ਸ਼ਬਦ ਦੇ ਅਰਥ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਵੱਖਰੇ ਵੱਖਰੇ ਨੇ। ਲਿਖਿਆ ਸ਼ਬਦ ਹੀ ਹੋਣਾ, ਅਰਥ ਡਿਫਰੈਂਟ ਹੋ ਜਾਣਗੇ। ਜਿਵੇਂ ਜਤ ਪਹਾਰਾ ਧੀਰਜ ਸੁਨਿਆਰ, ਪੜੋ ਅਹਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਉ ਭਾਂਡਾ ਭਾਉ ਅੰਮ੍ਰਿਤ ਤਿਤ।
ਢਾਲ
ਹੁਣ ਕੀ ਆਇਆ? ਘੜੀਐ ਸ਼ਬਦ ਸੱਚੀ।
ਟਕਸਾਲ
ਉੱਥੇ ਸ਼ਬਦ ਦਾ ਅਰਥ ਬਾਣੀ ਨਹੀਂ ਹੈ, ਇੱਥੇ ਸ਼ਬਦ ਦਾ ਅਰਥ ਹੈ ਜੀਵਨ। ਭਾਈ ਗੁਰੂ ਦੇ ਕੋਲ ਸੱਚੀ ਟਕਸਾਲ ਵਿੱਚ ਕੀ ਘੜਿਆ ਜਾਂਦਾ ਹੈ? ਜੀਵਨ। ਸਿੱਖ ਦਾ ਜੀਵਨ ਘੜਿਆ ਜਾਂਦਾ ਹੈ। ਤੇ ਸ਼ਬਦ ਦੇ ਅਰਥ ਹੋ ਗਿਆ ਜੀਵਨ। ਘੜੀਐ ਸ਼ਬਦ ਸੱਚੀ ਟਕਸਾਲ, ਸ਼ਬਦ ਦੇ ਅਰਥ ਜੀਵਨ। ਸ਼ਬਦ ਲਿਖਿਆ, ਸ਼ਬਦ ਦੇ ਅਰਥ ਹੀ ਬਦਲ ਗਏ। ਅੱਛਾ ਹੋਰ ਪੜੋ, ਤੁਹਾਨੂੰ ਯਾਦ, ਸਿੱਖੋ ਸ਼ਬਦ ਪਿਆਰੇ ਹੋ ਜਨਮ ਮਰਨ ਕੀ ਟੇਕ। ਉੱਥੇ ਸ਼ਬਦ ਦਾ ਅਰਥ ਗੁਰੂ ਦਾ ਉਪਦੇਸ਼।
ਪੜ੍ਹਿਆ ਸ਼ਬਦ ਹੀ ਹੈ। ਸ਼ਬਦ ਦਾ ਅਰਥ ਜੀਵਨ, ਸ਼ਬਦ ਦਾ ਅਰਥ ਗੁਰੂ ਦਾ ਉਪਦੇਸ਼। ਸਿੱਖੋ ਸ਼ਬਦ ਪਿਆਰਿਓ, ਗੁਰੂ ਦਾ ਉਪਦੇਸ਼। ਅੱਛਾ, ਸ਼ਬਦ ਦੇ ਅਰਥ ਜੀਵਨ। ਹੋਰ ਪੜ੍ਹੋ, ਇੱਕ ਸ਼ਬਦ ਹੋਰ ਆਪਾਂ ਪੜ੍ਹਦੇ, ਰੋਜ਼ ਹੀ ਤੁਸੀਂ ਕਰਦੇ ਹੋ, ਨਿਤਨੇਮ ਵਾਲੇ ਸ਼ਬਦ ਲਵਾਂਗੇ। ਜਦੋਂ ਤੁਸੀਂ ਸੌਣ ਲੱਗਿਆ ਨਿਤਨੇਮ ਵਿੱਚ ਸੋਹਿਲਾ ਸਾਹਿਬ ਪੜ੍ਹੋਗੇ ਜਾਂ ਗੁਰਦੁਆਰਿਓਂ ਸੁਣਦੇ ਹੋ, ਉਦੋਂ ਕੀ ਆਉਂਦਾ? ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਬਰੋ ਕਰੇ, ਸਗਲ ਬਨ ਰਾਏ ਫੂ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਆ ਗਿਆ ਨਾ, ਅਨਹਤਾ ਸ਼ਬਦ ਵਜੰਤ ਭੇਰੀ। ਇੱਥੇ ਸ਼ਬਦ ਦਾ ਅਰਥ ਅਨਹਦ ਨਾਦ, ਇੱਥੇ ਸ਼ਬਦ ਦਾ ਅਰਥ ਨਾਦ, ਅਨਹਤਾ ਨਾਲ ਆ ਗਿਆ ਨਾ। ਸ਼ਬਦ ਦਾ ਅਰਥ ਉਪਦੇਸ਼ ਨਹੀਂ ਹੈ, ਸ਼ਬਦ ਦਾ ਅਰਥ gurbani ਨਹੀਂ ਹੈ, ਸ਼ਬਦ ਦਾ ਅਰਥ ਜੀਵਨ ਨਹੀਂ ਹੈ। ਸ਼ਬਦ ਦਾ ਅਰਥ ਇੱਥੇ ਕੀ ਹੈ? ਅਨਹਤਾ ਸ਼ਬਦ ਵਜੰਤ ਭੇਰੀ। ਇੱਥੇ ਸ਼ਬਦ ਦਾ ਅਰਥ ਹੈ ਨਾਦ। ਕਹਿੰਦੇ ਅਨਹਤ ਨਾਦ ਵੱਜ ਵੱਜ ਰਿਹਾ ਭਾਈ ਤੂੰ ਸੁਣਾਈ ਸੁਣ, ਅਕਾਲ ਪੁਰਖ waheguru ਦਾ ਚੌਵੀ ਘੰਟੇ ਅਨਹਦ ਨਾਦ ਚੱਲ ਰਿਹਾ ਸ੍ਰਿਸ਼ਟੀ ਵਿੱਚ। ਅਨਹਤਾ ਸ਼ਬਦ ਵਜੰਤ ਭੇਰੀ, ਭਾਈ ਉਹਨੂੰ ਸੁਣ। ਇੱਥੇ ਸ਼ਬਦ ਦਾ ਅਰਥ ਨਾਦ, ਕਹਿਣ ਤੋਂ ਭਾਵ ਕਹਿਣਾ ਸ਼ਬਦ ਹੀ ਹੈ, ਅਰਥ ਡਿਫਰੈਂਟ। ਕਹਿਣਾ ਭਗਤ ਹੈ, ਅਰਥ ਵੱਖਰੇ। ਜੇ ਈੜੀ ਨੂੰ ਸਿਆਰੀ ਇੱਕ ਹੁੰਦਾ ਨਾ ਕੱਕਾ ਲਿਖਿਆ, ਫਿਰ ਉਹਦੇ ਅਰਥ ਵੱਖਰੇ ਹੋ ਸਕਦੇ ਸੀ। ਇਸ ਲਈ ਮਹਾਰਾਜ ਨੇ ਕਿਹਾ ਅਰਥ ਨਾ ਬਦਲਣ, ਤਾਂ ਲਿਖ ਦਿੱਤਾ ਸੰਖਿਆ ਵਾਲਾ, ਮੈਥ ਵਾਲਾ। ਕੀ? ਇੱਕ ਓੰਕਾਰ। ਪੜ੍ਹੋ, ਇੱਕ ਓੰਕਾਰ। ਇੱਕ ਨਾਲ ਜੁੜੇ ਰਹੋਗੇ ਕੀਮਤ ਵੱਧਦੀ ਜਾਏਗੀ। ਜਿਵੇਂ ਇਹਨੂੰ ਮੂਲ ਮੰਤਰ ਇਸ ਲਈ ਕਿਹਾ, ਮੂਲ ਦਾ ਅਰਥ ਵੇਸ, ਮੂਲ ਮੰਤਰ ਜੜ। ਤੁਸੀਂ ਮੈਥਮੈਟਿਕਸ ਵਿੱਚ ਜਿੰਨੀਆਂ ਮਰਜ਼ੀਆਂ ਜ਼ੀਰੋ ਲਿਖੀ ਜਾਓ, ਉਹਦੀ ਕੋਈ ਵੈਲਿਊ ਨਹੀਂ, ਪਰ ਜ਼ੀਰੋ ਦੀ ਬਹੁਤ ਵੈਲਿਊ। ਫਿਰ ਸਮਝੋ, ਜ਼ੀਰੋ ਦੀ ਬਹੁਤ ਵੈਲਿਊ ਹੈ। ਤੁਸੀਂ ਚੈੱਕ ਭਰਿਆ, ਇੱਕ ਜ਼ੀਰੋ ਵੱਧ ਲੱਗ ਜਾਏ ਚੈੱਕ ਭਰਨ ਲੱਗਿਆ, ਦਸ ਹਜ਼ਾਰ ਦਾ ਲੱਖ ਹੋ ਜਾਂਦਾ। ਨੱਬੇ ਹਜ਼ਾਰ ਰੁਪਈਆ ਤੁਹਾਨੂੰ ਘਾਟਾ ਪੈ ਸਕਦਾ। ਚੈੱਕ ਭਰਨ ਲੱਗਿਆ ਜ਼ੀਰੋ ਇੱਕ ਵੱਧ ਲਿਖਤੀ ਤਾਂ ਦਸ ਹਜ਼ਾਰ ਦਾ ਕੀ ਬਣ ਜਾਣਾ? ਸਿੱਧਾ ਲੱਖ। ਜ਼ੀਰੋ ਦੀ ਵੈਲਿਊ ਬਹੁਤ ਹੈ, ਪਰ ਸੱਜਣੋ ਪੰਜ ਜ਼ੀਰੋਆਂ ਲਿਖ ਕੇ ਏਕਾ ਮਿਟਾ ਦਿਓ, ਜ਼ੀਰੋ ਦੀ ਕੋਈ ਵੈਲਿਊ ਨਹੀਂ। ਇਹ ਸੱਚਾਈ ਹੈ ਨਾ। ਪੰਜ ਜ਼ੀਰੋਆਂ ਚੈੱਕ 'ਚ ਭਰ ਦਿਓ, ਏਕਾ ਮਿਟਾ ਦਿਓ, ਜ਼ੀਰੋ ਦੀ ਕੋਈ ਵੈਲਿਊ ਨਹੀਂ। ਪੰਜ ਜ਼ੀਰੋਆਂ ਦੀ ਵੈਲਿਊ ਲੱਖ ਹੋ ਜਾਂਦੀ ਹੈ ਜੇ ਏਕਾ ਨਾਲ ਲਿਖ ਦਿਓ। ਸਿੱਖਾਂ ਤੇਰੇ ਸਭ ਕੁਝ ਕੀਤੇ ਕਰਮ ਜੋ ਤੂੰ ਕਰ ਰਿਹਾ ਸਵੇਰ ਤੋਂ ਸ਼ਾਮ ਤੱਕ, ਧਰਮ ਦੀ ਕਿਰਤ ਕਰ, ਵੰਡ ਕੇ ਛਕ। ਜਦੋਂ ਨਾਲ ਕਿਹਾ ਨਾਮ ਜਪਣਾ, ਨਾਮ ਜਪਣ ਨਾਲ ਸਾਰੇ ਕੀਤੇ ਕਰਮਾਂ ਦੀ ਵੈਲਿਊ ਵੱਧ ਗਈ। ਇੱਕ waheguru ਦਾ ਨਾਮ ਮੂਲ ਮੰਤਰ ਹੈ ਸੱਜਣਾ, ਮੂਲ ਨਾਲ ਜੁੜ ਜਾਏਗਾ, ਤੇਰੀ ਵੈਲਿਊ ਵੱਧ ਜਾਏਗੀ। ਕਿਸੇ ਦਰਖਤ ਦੀ ਟਾਹਣੀ ਤੋੜ ਦਿਓ, ਦਰਖਤ ਨਹੀਂ ਸੁੱਕਦਾ। ਪੱਤੇ ਤੋੜ ਦਿਓ, ਦਰਖਤ ਨਹੀਂ ਸੁੱਕਦਾ। ਫੁੱਲ ਟੁੱਟ ਜਾਣ, ਦਰਖਤ ਨਹੀਂ ਸੁੱਕਦਾ। ਪਰ ਜੇ ਦਰਖਤ ਦੀ ਜੜ੍ਹ ਕੱਟ ਦਿਓ, ਫਿਰ ਸਾਰਾ ਦਰਖਤ ਸੁੱਕ ਜਾਂਦਾ। ਜੜ੍ਹ ਦਾ ਅਰਥ ਮੂਲ। ਇੱਦਾਂ ਸਿੱਖ ਨੂੰ ਮੂਲ ਦਿੱਤਾ ਇੱਕ ਅਕਾਲ ਪੁਰਖ waheguru ਦਾ ਨਾਮ ਰੋਜ਼ ਸਵੇਰੇ ਜਪ। ਇੱਕ ਓੰਕਾਰ ਸਤਿਨਾਮ ਪੜ੍ਹੋ, ਇੱਕ ਓੰ
ਸਤਨਾਮ
ਗੱਜ ਕੇ ਪੜ੍ਹੋ, ਇੱਕ ਓੰਕਾਰ ਸਤਿਨਾਮ, ਇੱਕ ਓੰ
ਕਾਰ ਸਤਨਾਮ
ਗੱਜ ਕੇ ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ, ਇੱਕ ਓੰ ਸਤਿਨਾਮ।
ਓੰਕਾਰ
ਅੱਛਾ, ਤੁਹਾਨੂੰ ਯੋਗਾ ਯੋਗਾ ਕਰਨ ਦੀ ਲੋੜ ਹੀ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਚੀਜ਼ ਮਾੜੀ ਹੈ, ਸਿਹਤ ਵਾਸਤੇ ਕਰ ਰਹੇ ਹੋ ਠੀਕ ਹੈ, ਪਰ ਉਹਦੇ ਵਿੱਚ ਬਹੁਤ ਸੌਖਾ ਕੰਮ ਹੈ। ਚੌਂਕੜਾ ਮਾਰ ਕੇ ਬੈਠੋ, ਤੁਹਾਨੂੰ ਕੋਈ ਕਪਾਲ ਭਾਤੀ ਦੂਜਾ ਤੀਜਾ ਦੀ ਲੋੜ ਨਹੀਂ। ਜਦੋਂ ਸੁਆਸ ਭਰ ਕੇ ਕਹੋਗੇ ਨਾ ਅੰਦਰ ਪੇਟ ਨੂੰ, ਇੱਕ ਓੰਕਾਰ ਸਤਿਨਾਮ, ਇੱਕ ਓੰ,
ਕਾਰ ਸਤਨਾਮ।
ਤੁਸੀਂ ਪੰਦਰਾਂ ਮਿੰਟ ਰੋਜ਼ ਮੂਲ ਮੰਤਰ ਇੱਦਾਂ ਬੋਲ ਕੇ ਕਰ ਲਓ ਤਾਂ ਸਾਧ ਸੰਗਤ ਉਹ ਤੁਹਾਡੀ ਕਪਾਲ ਭਾਤੀ ਦੂਜਾ ਤੀਜਾ ਸਭ ਹੋ ਗਿਆ, ਪੇਟ ਦੇ ਬੱਤੀ ਤੇਤੀ ਰੋਗ ਖਤਮ ਹੋ ਜਾਂਦੇ ਜਿਹੜੇ ਜਿਗਰ ਦੇ ਪੈਦਾ ਹੁੰਦੇ, ਜੇ ਮੂਲ ਮੰਤਰ ਪੜ੍ਹਨ ਲੱਗ ਜਾਓ। ਔਰ ਇਕੱਲੇ ਇੱਕ ਦੋ ਰੋਗ ਨਹੀਂ, ਪਾਤਸ਼ਾਹ ਨੇ ਤਾਂ ਲਿਖ ਕੇ ਦਿੱਤਾ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਪੜੋ ਸਰਬ ਰੋਗ ਕਾ ਔਖਦ ਕਲਿਆਣ ਰੂਪ ਮੰਗਲ ਗੁਣ ਇੱਥੋਂ ਤੱਕ ਹੈ ਤਾਂ ਜੇ ਤੇਰਾ ਕੋਈ ਰੋਗ ਦਵਾਈ ਨਾਲ ਵੀ ਨਹੀਂ ਹਟ ਰਿਹਾ, ਸਮਝੋ ਕਰਮ ਰੋਗ ਹੈ।
ਨਾਮ ਗਾਮ।
ਆਖੋ waheguru. ਜੇ ਦਵਾਈ ਨਾਲ ਰੋਗ ਨਹੀਂ ਹਟ ਰਿਹਾ, ਸਮਝੋ ਕਰਮ ਰੋਗ ਹੈ। ਉਹਨੂੰ ਹਟਾਉਣ ਵਾਸਤੇ ਕਰਮ ਤੋਂ ਬਗੈਰ ਰੋਗ ਨਹੀਂ ਹਟੇਗਾ। ਕਰਮ ਦਾ ਅਰਥ ਕਿਰਪਾ, ਕਿਰਪਾ ਤੋਂ ਬਗੈਰ ਉਹ ਰੋਗ ਨਹੀਂ ਹਟੇਗਾ। ਮਹਾਰਾਜ ਫਿਰ ਕੀ ਕਰੀਏ? ਕਹਿੰਦੇ ਅਨਕੋ ਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰਿ ਅਵਖਦ ਲਾਏ। ਪੜੋ ਅਨੇਕੋ ਪਾਵੀ ਰੋਗ ਰੋਗ ਮਿਟੈ ਹਰਿ ਅਵਖਦ ਤਾਈਓ ਫਿਰ ਮਹਾਰਾਜ ਨੇ ਕਿਹਾ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ
ਰੋਗ ਨ ਜਾਏ, ਲਾਏ। ਤੇਰਾ ਨਾਮ।
ਪੜੋ ਗੱਜ ਕੇ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ
ਭੰਜਨ ਤੇਰਾ ਨਾਮ।
ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ, ਗੱਜ ਕੇ ਆਠ ਪਹਿਰ
ਆਰਾਧੀਐ।
ਪੂਰਨ ਸਤਿਗੁਰ ਗਿਆਨ, ਪੂਰਨ ਸਤਿਗੁਰ ਗਿਆਨ, ਪੂਰਨ ਸਤਿਗੁਰ ਗਿਆਨ, ਪੂਰਨ
ਸਤਿਗੁਰ ਗਿਆਨ।
ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ ਤੇਰਾ ਗੱਜ ਕੇ ਦੁੱਖ ਭੰਜਨ
ਨਾਮ। ਤੇਰਾ ਨਾਮ।
ਜਪੀ ਫਿਰ waheguru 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 ਵਾਹ ਵਾਹ।
waheguru.
waheguru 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 waheguru
waheguru.
ਇੱਕ ਕਿਰਪਾ ਕਰੋ ਭੈਣੋ, ਤੁਸੀਂ ਵੱਖਰੇ ਹਿੱਸੇ 'ਚ ਬੋਲੋ, ਤੁਸੀਂ ਵੱਖਰੇ 'ਚ। ਪਤਾ ਕਿਉਂ? ਆਪਾਂ ਨੂੰ ਲੱਗੇ ਕਿ ਆਪਾਂ ਨਾਮ ਜਪ ਰਹੇ। ਕਈ ਵਾਰ ਆਪਾਂ ਕਹਿੰਦੇ ਮੇਰੀ ਕਿਹੜਾ ਜ਼ਿੰਮੇਵਾਰੀ ਹੈ, ਚੁੱਪ ਕਰਕੇ ਬੈਠੋ। ਸੰਗਤ ਵਿੱਚ ਸਭ ਦੀ ਜ਼ਿੰਮੇਵਾਰੀ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪੜੋ waheguru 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 waheguru. ਵੀਰ ਬੋਲੋ waheguru ਵਾਹ ਵਾਹ।
waheguru.
ਭੈਣਾਂ ਕਿਰਪਾ ਕਰੋ ਗੱਜ ਕੇ waheguru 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 waheguru. ਜਪੋ ਵਾਹਿ।
ਹਾਂ waheguru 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 waheguru. ਵਾਹ ਵਾਹ, ਜਪੋ। waheguru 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 waheguru. ਆਖੋ ਸਤਨਾਮ ਸ੍ਰੀ
ਸ੍ਰੀ waheguru.
ਇੱਕ ਨੁਕਤਾ ਤੁਹਾਨੂੰ ਹੋਰ ਦੱਸਦਾ। ਇੱਥੋਂ ਤੱਕ ਹਜ਼ੂਰ ਨੇ ਕਿਹਾ ਜੇ ਸਰਬ ਰੋਗ ਕਾ ਔਖਦ ਨਾਮ ਹੈ ਤਾਂ ਜਿੱਥੇ ਰੋਗ ਮਹਿਸੂਸ ਹੋ ਰਿਹਾ ਉਹ ਜਗ੍ਹਾ ਤੇ ਸੁਰਤੀ ਟਿਕਾ ਕੇ ਕਹੋ ਸਤਨਾਮ ਸ੍ਰੀ
ਸ੍ਰੀ waheguru.
ਕਿਤੇ ਲਿਖਿਆ ਹੋਇਆ ਜਿੱਥੇ ਰੋਗ ਮਹਿਸੂਸ ਹੋ ਰਿਹਾ ਹੈ ਉਹਨੂੰ ਸੁਰਤੀ ਵਿੱਚ ਲਿਆ ਕੇ waheguru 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 ਜਪਣਾ, ਤਾਂ ਭਾਈ ਲਿਖਿਆ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਉਹ ਦੁਨੀਆ ਦੇ ਲੋਕੋ ਇਹਨੂੰ ਮਖੌਲ ਨਾ ਸਮਝਿਓ, ਉਹ ਦੁਨੀਆ ਦੇ ਲੋਕੋ ਇਹਨੂੰ ਐਵੇਂ ਨਾ ਸਮਝਿਓ, ਇਹ ਸੱਚਾਈ ਹੈ। ਲੱਖਾਂ ਲੱਕੜਾਂ ਇਕੱਠੀਆਂ ਕਰਕੇ ਇੱਕ ਤੀਲੀ ਲਾ ਦਿਓ, ਸਾਰੀਆਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਲੱਖਾਂ ਰੋਗ ਹੋਣ ਕੋਈ ਧਿਆਨ ਧਰ ਕੇ waheguru ਕਹਿ ਦੇ, ਲੱਖਾਂ ਪਾਪ ਸੜ ਜਾਂਦੇ ਨੇ। ਉੱਥੇ ਧਿਆਨ ਟਿਕ ਜਾਏ, ਸੁਰਤੀ। ਇਹਨੂੰ ਮੈਂ ਵਾਹਿ ਵਿਗਿਆਨ ਦੇ ਤੌਰ ਤੇ, ਸਾਇੰਸ ਦੇ ਤੌਰ ਤੇ ਵੀ ਆਪਾਂ ਸਿੱਧ ਕਰ ਸਕਦੇ। ਪਹਿਲਾਂ ਪੜ੍ਹੋ। ਲੋਕਾਂ, ਹੇ ਦੁਨੀਆ ਦੇ ਲੋਕੋ, ਕੀ ਕਿਹਾ ਮਹਾਰਾਜ ਨੇ? ਮਤ ਕੋ ਫੱਕੜ ਪਾਏ, ਮਖੌਲ ਨਾ ਸਮਝਿਓ, ਕਹਿੰਦੇ ਸੱਚਾਈ ਹੈ, ਰਿਐਲਿਟੀ ਹੈ। ਕੀ ਲੱਖ ਮੜਿਆਂ ਕਰੇ ਇਕੱਠੇ ਕਰਤੀ ਲੈ ਪਾਹੇ। ਇੱਕ ਤੀਲੀ ਲਾ ਦਿਓ, ਲੱਖਾਂ ਲੱਕੜਾਂ ਸੜ ਜਾਂਦੀਆਂ ਨੇ। ਸੁਰਤੀ ਟਿਕਾ ਕੇ ਕੋਈ waheguru ਕਵੇ, ਲੱਖਾਂ ਪਾਪ ਸੜ ਜਾਂਦੇ ਨੇ।
ਵਿਗਿਆਨ ਦੇ ਨੁਕਤੇ ਨਾਲ ਕਵਾਂ, ਸੁਰਤ ਇਕਾਗਰ ਹੋ ਜਾਏ, waheguru ਕਹਿਣ ਨਾਲ ਉਹ ਜਗ੍ਹਾ ਤੋਂ ਰੋਗ ਹਟਣਾ ਸ਼ੁਰੂ ਹੋ ਜਾਏਗਾ। waheguru waheguru waheguru. ਸੁਰਤੀ 'ਚ ਕੋਈ ਪਾਪ ਹੈ, ਆਪਾਂ ਉਹਨੂੰ ਸਾਹਮਣੇ ਲਿਆ ਕੇ ਕਹੀਏ waheguru waheguru waheguru, ਉਹ ਡਿਲੀਟ ਹੋ ਜਾਏਗਾ। ਇਹਨੂੰ ਵਿਗਿਆਨ ਨੇ ਮੰਨਿਆ। ਤੁਸੀਂ ਛੋਟੀਆਂ ਕਲਾਸਾਂ ਵਿੱਚ ਸਾਇੰਸ ਦਾ ਇਹ ਪ੍ਰਯੋਗ ਵੇਖਿਆ ਹੋਣਾ। ਜਿਨ੍ਹਾਂ ਨੇ ਸਾਇੰਸ ਪੜ੍ਹੀ ਹੈ ਤਾਂ ਉਹ ਕੀ ਕਰਦੇ ਨੇ, ਇੱਕ ਕਾਗਜ਼ ਰੱਖਣਗੇ, ਇੱਕ ਸ਼ੀਸ਼ੇ ਦਾ ਟੁਕੜਾ ਸੂਰਜ ਦੀਆਂ ਕਿਰਨਾਂ ਵੱਲ ਕਰਨਗੇ। ਉਂਝ ਕਾਗਜ਼ ਨੂੰ ਸੂਰਜ ਨਾਲ ਅੱਗ ਨਹੀਂ ਲੱਗਦੀ, ਟੈਂਪਰੇਚਰ ਪੰਜਾਹ ਡਿਗਰੀ ਤੇ ਕਿਉਂ ਨਾ ਚਲਾ ਜਾਏ, ਧਰਤੀ ਤੇ ਪਈਆਂ ਚੀਜ਼ਾਂ ਨੂੰ ਸੂਰਜ ਅੱਗ ਨਹੀਂ ਲਾ ਸਕਦਾ, ਸੂਰਜ ਨਾਲ ਅੱਗ ਨਹੀਂ ਲੱਗੇਗੀ। ਪਰ ਜਦੋਂ ਉਹ ਕੱਚ ਦਾ ਟੁਕੜਾ ਉਸ ਕਾਗਜ਼ ਤੇ ਸੂਰਜ ਦੇ ਵਿਚਕਾਰ ਸਾਹਮਣੇ ਕੀਤਾ, ਸੂਰਜ ਦੀਆਂ ਕਿਰਨਾਂ ਜਿਵੇਂ ਹੀ ਉਸ ਕੱਚ ਦੇ ਟੁਕੜੇ ਵਿੱਚੋਂ ਕੇਂਦਰਿਤ ਹੋ ਕੇ ਕਾਗਜ਼ ਤੇ ਪਈਆਂ, ਵਿਦਇਨ ਸੱਠ ਸੈਕਿੰਡ, ਇੱਕ ਮਿੰਟ ਦੇ ਅੰਦਰ ਕਾਗਜ਼ ਨੂੰ ਅੱਗ ਲੱਗ ਗਈ। ਵਿਗਿਆਨ ਨੇ ਇਹ ਵਿਖਾ ਦਿੱਤਾ। ਕਿਉਂ? ਸੂਰਜ ਦੀਆਂ ਖਿੰਡੀਆਂ ਹੋਈਆਂ ਕਿਰਨਾਂ ਇੱਕ ਜਗ੍ਹਾ ਤੇ ਇਕਾਗਰ ਹੋ ਜਾਣ, ਇਕੱਤਰਿਤ ਹੋ ਜਾਣ, ਕੇਂਦਰਿਤ ਹੋਣ ਨਾਲ ਉਹ ਕਿਰਨਾਂ ਕਾਗਜ਼ ਨੂੰ ਸਾੜ ਦਿੰਦੀਆਂ ਨੇ। ਸਿੱਖਾ ਤੇਰੀ ਸੁਰਤੀ ਇਕਾਗਰ ਹੋ ਜਾਏ, waheguru ਕਹਿਣ ਨਾਲ ਪਾਪ ਸੜ ਜਾਂਦੇ ਨੇ, ਪਰ ਸੁਰਤ ਇਕਾਗਰ ਹੋ ਜਾਏ। ਇੱਕ ਘੰਟਾ waheguru waheguru ਜਪੋਗੇ ਤਾਂ ਸੱਠ ਮਿੰਟ ਲਈ ਸੱਠ ਸੈਕਿੰਡ ਵਾਸਤੇ ਤਾਂ ਸੁਰਤੀ ਇਕਾਗਰ ਹੋਏਗੀ। ਤਾਈਓ ਮਹਾਰਾਜ ਕਹਿੰਦੇ ਏਕ ਚਿੱਤ ਜੇ ਇੱਕ ਛਿੰਨ ਧਿਆਇਓ ਕਾਲ ਫਾਂਸ ਕੈ ਵੀਚ ਨਾ ਆਇਓ। ਭਾਈ ਤੂੰ ਇੱਕ ਘੰਟਾ ਬੈਠ, ਸੱਠ ਮਿੰਟਾਂ ਚੋਂ ਸੱਠ ਸੈਕਿੰਡ ਤਾਂ ਸੁਰਤ ਟਿਕੇਗੀ। ਇਹਨੂੰ ਫਿਰ ਮਹਾਰਾਜ ਕਹਿੰਦੇ ਕਬੀਰ ਏਕ ਘੜੀ ਚੌਵੀ ਮਿੰਟ, ਆਧੀ ਘੜੀ ਬਾਰਾਂ ਮਿੰਟ, ਆਧੀ ਹੂੰ ਤੇ ਆਦ ਛੇ ਮਿੰਟ। ਕੀ ਹੋਏਗਾ? ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਤੈਨੂੰ ਘਾਟਾ ਨਹੀਂ ਪਏਗਾ, ਲਾਭ ਹੀ ਲਾਭ ਹੈ। ਜੇ ਛੇ ਮਿੰਟਾਂ ਲਈ ਵੀ ਸੁਰਤ ਟਿਕ ਗਈ, ਸੱਠ ਮਿੰਟ ਬੈਠ, ਛੇ ਮਿੰਟ ਵੀ ਇਕਾਗਰ ਹੋ ਗਿਆ, ਤੈਨੂੰ ਘਾਟਾ ਨਹੀਂ। ਕਿਉਂ? ਸਾਹਿਬ ਨੀਤ ਨਵਾਂ ਹੈ, ਉਹ ਤੈਨੂੰ ਸਦਾ ਹੀ ਸੁੱਖ ਦੇਣ ਵਾਲਾ ਹੈ। ਅੱਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਉਹ ਸੱਚ ਪਰਮੇਸ਼ਰ ਨਿਤ ਨਵਾਂ ਹੈ।
ਗੁਰ ਕਿਰਪਾ ਤੇ ਨਿਤ ਚਵਾ।
ਕਹਿੰਦੇ ਨਿਤ ਹੀ ਗੁਰੂ ਦੀ ਕਿਰਪਾ ਨਾਲ ਉਸ ਅਕਾਲ ਪੁਰਖ waheguru ਨੂੰ ਚਵਾਂ ਦਾ ਅਰਥ ਰਸਨਾ ਨਾਲ ਜਪਦਾ ਹਾਂ।
ਪ੍ਰਭ ਰਖਵਾਲੇ ਮਾਈ ਬਾਪ।
ਅਕਾਲ ਪੁਰਖ waheguru ਰਖਵਾਲਾ ਹੈ। ਕਿਸ ਤਰ੍ਹਾਂ? ਜਿਵੇਂ ਬੱਚੇ ਦੀ ਮਾਂ ਪਿਓ ਰੱਖਿਆ ਕਰਦੇ ਨੇ। ਨਿੱਕੇ ਜਿਹੇ ਬੱਚੇ ਨੂੰ ਮਾਂ ਕਿੰਨੀ ਰੱਖਿਆ ਕਰਦੀ ਹੈ, ਬੈੱਡ ਤੋਂ ਨਾ ਡਿੱਗ ਜਾਏ, ਤੁਰਨ ਲੱਗਿਆਂ ਮੇਜ਼ ਕੁਰਸੀ ਵਿੱਚ ਨਾ ਵੱਜੇ। ਜਿਵੇਂ ਮਾਂ ਦੀ ਸੁਰਤ ਵਿੱਚ ਚੌਵੀ ਘੰਟੇ ਬੱਚਾ ਰਹਿੰਦਾ, ਐਦਾਂ ਰੱਬ ਦੀ ਸੁਰਤ ਵਿੱਚ ਸੇਵਕ ਰਹਿੰਦਾ। ਸਿੱਖਾ ਤੂੰ ਉਹਨੂੰ ਜਪ ਕੇ ਵੇਖ, ਉਹ ਮਾਂ ਪਿਓ ਦੀ ਤਰ੍ਹਾਂ ਤੇਰੀ ਪ੍ਰਤਪਾਲਣਾ ਕਰੇਗਾ। ਇੱਕ ਸ਼ਬਦ ਮੈਂ ਹੋਰ ਤੁਹਾਨੂੰ ਮਾਲੀ ਗੌੜਾ ਰਾਗ ਵਿੱਚੋਂ ਕਵਾਂ।
ਇੱਕੋ ਹੀ ਸ਼ਬਦ ਵਿੱਚ ਬਾਰਾਂ ਐਗਜ਼ਾਮਪਲਾਂ, ਬਾਰਾਂ ਉਦਾਹਰਨਾਂ ਇੱਕੋ ਹੀ ਸ਼ਬਦ ਵਿੱਚ ਕਿ waheguru ਕਿਵੇਂ ਸਹਾਈ ਹੁੰਦਾ ਹੈ। ਤੂੰ ਨਾਮ ਜਪ ਕੇ ਵੇਖ ਤੇਰੀ ਸਹਾਇਤਾ ਕਿਵੇਂ ਕਰਦਾ ਹੈ। ਜਿਵੇਂ ਅੱਜ ਮਹਾਰਾਜ ਨੇ ਕਿਹਾ ਕਿ ਮਾਂ ਪਿਓ ਦੀ ਤਰ੍ਹਾਂ ਸਹਾਈ ਹੈ, ਇੱਦਾਂ ਉਹ ਸ਼ਬਦ ਵਿੱਚ ਮਹਾਰਾਜ ਕਹਿੰਦੇ ਐ ਸੋ ਸਹਾਈ ਹਰ ਕੋ ਨਾਮ, ਪੜੋ ਸਾਧ ਸੰਗਤ ਭਜ ਪੂਰਨ ਕਾਮ। ਮਹਾਰਾਜ ਕਿਵੇਂ ਸਹਾਈ ਹੁੰਦਾ? ਕਹਿੰਦੇ ਬੁੱਢਤ ਕੋ ਜੈਸੇ ਬੇੜੀ ਮਿਲਤ, ਡੁੱਬਦੇ ਬੰਦੇ ਨੂੰ ਮਿਲ ਜਾਏ ਬੇੜੀ, ਉਹ ਤਰ ਜਾਂਦਾ। ਉਹਨੂੰ ਤਰਨਾ ਨਹੀਂ ਵੀ ਆਉਂਦਾ, ਬੇੜੀ ਦੇ ਸਹਾਰੇ ਪਾਰ ਲੰਘ ਜਾਂਦਾ। ਇੱਦਾਂ ਤੈਨੂੰ ਤਰਨਾ ਨਾ ਆਵੇ ਤੂੰ waheguru ਕਹਿ ਤਾਂ ਵੀ ਪਾਰ ਲੰਘ ਜਾਏ। ਬੁੱਢਤ ਕੋ ਜੈਸੇ ਬੇੜੀ ਮਿਲਤ, ਬੁਝਤ ਦੀਪਕ ਮਿਲਤ ਤਿਲਤ। ਦੀਵਾ ਬੁਝ ਰਿਹਾ, ਉਹ 'ਚ ਤੇਲ ਪਾ ਦਿਓ, ਉਹਨੇ ਫਿਰ ਲਾਈਟ ਦੇਣ ਲੱਗ ਪੈਣਾ। ਕਹਿੰਦੇ ਜਿਵੇਂ ਬੁਝਦੇ ਦੀਵੇ ਨੂੰ ਤੇਲ ਦਾ ਸਹਾਰਾ, ਬੁਝਤ ਕੋ ਜੈਸੇ ਬੁੱਢਤ ਕੋ ਜੈਸੇ ਬੇੜੀ ਮਿਲਤ, ਬੁਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ। ਅੱਗ ਜਲ ਰਹੀ ਹੈ, ਉਹਨੂੰ ਬੁਝਾਉਣ ਲਈ ਕੀ ਹੁੰਦਾ? ਪਾਣੀ ਪਾ ਦਿਓ, ਬੁਝ ਜਾਂਦੀ, ਨਹੀਂ ਤੇ ਹੋਰ ਵੱਧ ਜਾਏਗੀ। ਇੱਥੇ ਫਾਇਰ ਬ੍ਰਿਗੇਡ ਵਾਲੇ ਕਿੰਨੇ ਪੈਸੇ ਚਾਰਜ ਕਰਦੇ ਨੇ, ਕਿਉਂ ਭਾਈ? ਉਹ ਅੱਗ ਵਧਣ ਤੋਂ ਬਚਾ ਲੈਂਦੇ ਨੇ ਅੱਗ। ਜਲਤ ਅਗਨੀ ਮਿਲਤ ਨੀਰ, ਜੈਸੇ ਵਾਰਿਕ ਮੁਖੈ ਖੀਰ। ਨਵ ਜਨਮੇ ਬੱਚੇ ਨੂੰ ਜਿੰਨੇ ਮਰਜ਼ੀ ਖਿਡੌਣੇ ਲੈ ਦਿਓ, ਉਹ ਨਹੀਂ ਚੁੱਪ ਕਰਦਾ, ਇੱਕੋ ਚੀਜ਼ ਨਾਲ ਚੁੱਪ ਕਰਦਾ। ਕਾਹਦੇ ਨਾਲ? ਦੁੱਧ ਨਾਲ।